ਸਾਡੇ ਆਸ-ਪਾਸ ਦੇ ਪਿੰਡਾਂ ਤੋਂ ਇਕੱਠੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਭਰਾ, ਭੈਣਾਂ, ਸਾਡੇ ਬਜ਼ੁਰਗ, ਅੱਜ ਜਿਹੜੇ ਮੁੱਦੇ ਤੇ ਆਪਾਂ ਗੱਲ ਕਰ ਰਹੇ ਹਾਂ, ਸ਼ਾਇਦ ਪਹਿਲਾਂ ਕਦੇ ਇਹੋ ਜਿਹਾ ਮੌਕਾ ਨਹੀਂ ਆਇਆ ਔਰ ਨਾ ਹੀ ਆਵੇ, ਪਰਮਾਤਮਾ ਕਰੇ ਨਾ ਹੀ ਆਵੇ, ਕਿਉਂਕਿ ਕੁਝ ਦਿਨ ਪਹਿਲਾਂ ਜਦੋਂ ਮੈਂ ਆਈ ਸੀ ਸੋਥੇ, ਤਾਂ ਬਹੁਤ ਸਾਰੇ ਮੇਰੇ ਕਿਸਾਨ ਭਰਾ, ਉਹਨਾਂ ਦੀਆਂ ਅੱਖਾਂ ਵੀ ਭਰੀਆਂ ਹੋਈਆਂ ਸੀ, ਕਿਉਂਕਿ ਔਖਾ ਹੁੰਦਾ ਹੈ ਜਦੋਂ ਸਾਰੇ ਸਾਲ ਦੀ ਕੀਤੀ ਮਿਹਨਤ ਤੇ ਇੱਕਦਮ ਹੀ ਕੋਈ ਕੁਦਰਤੀ ਆਫਤ ਆ ਜਾਏ ਤੇ ਜਿਹਦੇ ਤੇ ਆਸਾਂ ਹੁੰਦੀਆਂ ਘਰ ਚੱਲਣ ਦੀਆਂ, ਉਹ ਆਸ ਖਤਮ ਹੋ ਜਾਂਦੀ ਹੈ। ਸੋ ਮੈਂ ਉਦੋਂ ਵਾਅਦਾ ਕਰਕੇ ਗਈ ਸੀ ਆਪਣੇ ਕਿਸਾਨ ਭਰਾਵਾਂ ਨਾਲ ਕਿ ਜਿਨ੍ਹਾਂ ਦੀ ਵੀ ਕਣਕ ਸੜੀ ਹੈ, ਪੰਜਾਬ ਸਰਕਾਰ ਕਦੇ ਵੀ ਪਿੱਛੇ ਨਹੀਂ ਹਟੀ। ਅਸੀਂ ਮੁਆਵਜ਼ਾ ਦੇਣ 'ਚ ਵੀ ਬਿਲਕੁਲ ਦੇਰੀ ਨਹੀਂ ਕਰਾਂਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਵੀ ਗੱਲਬਾਤ ਕੀਤੀ ਗਈ। ਸੋ ਉਹਨਾਂ ਨੇ ਇੱਕ ਤਾਂ ਕਿਹਾ ਕਿ ਅਸੀਂ ਇਸ ਕੰਮ ਤੇ ਬਹੁਤਾ ਟਾਈਮ ਨਹੀਂ ਲਾਵਾਂਗੇ, ਕਿਉਂਕਿ ਪਹਿਲਾਂ ਦੇ ਤਜਰਬੇ ਆ ਵੀ ਟਾਈਮ ਲੱਗ ਜਾਂਦਾ ਔਰ ਹੱਥ ਪੱਲੇ ਜਿਹਦਾ ਨੁਕਸਾਨ ਹੋਇਆ ਹੁੰਦਾ ਹੈ, ਉਹਨੂੰ ਮੌਕੇ ਤੇ ਕੋਈ ਲਾਭ ਨਹੀਂ ਮਿਲਦਾ। ਸੋ 18,500 ਪ੍ਰਤੀ ਏਕੜ ਜੋ ਮੁਆਵਜ਼ਾ ਬਣਦਾ ਹੈ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਛੇਤੀ ਤੁਹਾਨੂੰ ਮਿਲ ਜੇ। ਔਰ ਉਸ ਤੋਂ ਬਿਨਾਂ, ਕਿਉਂਕਿ ਮੈਂ ਇਹ ਵਾਅਦਾ ਕੀਤਾ ਸੀ ਕਿ ਮੈਂ ਇੱਕ ਮਹੀਨੇ ਦੀ ਤਨਖਾਹ ਦੇਵਾਂਗੀ ਆਪਣੇ ਭਰਾਵਾਂ ਨੂੰ, ਔਰ ਉਸ ਦੇ ਨਾਲ ਮੇਰੇ ਕਈ ਭਰਾਵਾਂ ਨੇ ਸਾਥ ਦਿੱਤਾ ਕਿ ਜੇ ਤੁਸੀਂ ਕਰ ਰਹੇ ਹੋ ਤਾਂ ਅਸੀਂ ਵੀ ਪਿੱਛੇ ਨਹੀਂ ਹਟਾਂਗੇ, ਕਿਉਂਕਿ ਜੇਕਰ ਸਾਡਾ ਅੰਨਦਾਤਾ, ਉਹਦੀਆਂ ਅੱਖਾਂ 'ਚ ਪਾਣੀ ਹੈ, ਤਾਂ ਫਿਰ ਸਾਡੇ ਇਹ ਚਿਹਰਿਆਂ ਤੇ ਵੀ ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ ਅਸੀਂ ਕੀ ਕਰ ਰਹੇ ਹਾਂ ਆਪਣੇ ਭਰਾਵਾਂ ਦੇ ਲਈ। ਸੋ ਮਾਂ ਕਦੇ ਵੀ ਆਪਣੇ ਬੱਚਿਆਂ ਨੂੰ, ਕਿਸੇ ਨੂੰ ਵੀ ਭੁੱਖਾ ਨਹੀਂ ਦੇਖ ਸਕਦੀ, ਆਪ ਭੁੱਖੀ ਰਹਿ ਸਕਦੀ ਹੈ। ਸੋ ਪੰਜਾਬ ਸਰਕਾਰ ਇਸੇ ਹੀ ਸੋਚ ਤੇ ਚੱਲਦਿਆਂ ਅਸੀਂ ਆਪਣੇ ਵੱਲੋਂ ਵੀ ਮਿਹਨਤ ਕੀਤੀ ਹੈ। ਸੋ ਅੱਜ ਜੋ ਫੈਸਲਾ ਕਰਕੇ ਆਏ ਸੀ ਕਿ ਉਹ ਭਰਾ ਜਿਨ੍ਹਾਂ ਨੂੰ ਨੁਕਸਾਨ ਹੋਇਆ ਔਰ ਜਿਨ੍ਹਾਂ ਕੋਲੇ ਬਹੁਤ ਥੋੜਾ ਜ਼ਰੀਆ ਸੀ, ਉਹਨਾਂ ਦੀ ਲਿਸਟ ਲਈ ਸੀ। ਔਰ ਇਸ ਤੋਂ ਪਹਿਲਾਂ ਗੁਰਭਗਤ ਨੇ ਵੀ ਦੱਸਿਆ ਕਿ ਕਈਆਂ ਨੇ ਆ ਕੇ ਕਹਿ ਦਿੱਤਾ ਔਰ ਪਿੰਡ ਪੱਧਰ ਤੇ ਜੋ ਕਮੇਟੀ ਸੀ, ਉਸ ਨੇ ਵੀ ਬਹੁਤ ਹੈਲਪ ਕੀਤੀ ਹੈ। ਮੈਂ ਉਹਨਾਂ ਦੀ ਵੀ ਸ਼ਲਾਘਾ ਕਰਦੀ ਹਾਂ ਕਿ ਇੱਕ ਦੂਜੇ ਦੇ ਦੁੱਖ ਦਰਦ ਨੂੰ ਸਮਝਣਾ, ਇੱਕ ਵੱਡੀ ਸੋਚ ਦਾ ਪ੍ਰਗਟਾਵਾ ਤੁਸੀਂ ਕੀਤਾ ਹੈ। ਸੋ ਅਸੀਂ ਜਿੰਨੇ ਕੁ ਨਾਮ ਮੈਨੂੰ ਦਿੱਤੇ ਗਏ ਆ, ਮੈਂ ਅੱਜ 30-30 ਹਜ਼ਾਰ ਉਹ ਹਰੇਕ ਭਰਾ ਨੂੰ ਅਸੀਂ ਦੇਵਾਂਗੇ ਔਰ ਨਾਲ ਜੋ ਕਣਕ ਇਕੱਠੀ ਕਰਕੇ ਲਿਆਏ ਆ, ਇੱਕ ਸਾਲ ਦੇ ਕੋਟੇ ਦੇ ਹਿਸਾਬ ਨਾਲ ਕਿ ਇੱਕ ਸਾਲ ਦਾ ਉਹਨਾਂ ਨੂੰ ਜੋ ਕਣਕ ਹੈ ਉਹ ਦਿੱਤੀ ਜਾਵੇ। ਤੂੜੀ ਵਾਸਤੇ ਕਿਹਾ ਸੀਗਾ ਔਰ ਤੂੜੀ ਇਹਨਾਂ ਨੇ ਕਿਹਾ ਕਿ ਹਾਲੇ ਸਾਡੇ ਕੋਲ ਹੈ, ਪਰ ਅਸੀਂ ਆਪਣੇ ਵੱਲੋਂ ਦਵਾਂਗੇ ਜਿੰਨੀ ਵੀ ਲੋੜ ਹੈ। ਔਰ ਜਿੰਨਾ ਕਿ ਮੈਨੂੰ ਪਤਾ ਹੈ ਕਿ ਥੇੜੀ ਫਕਰਸਰ ਤੋਂ ਵੀ ਸੁਨੇਹਾ ਲੱਗਿਆ ਸੀ, ਉੱਥੇ ਇਹ ਮੈਨੂੰ ਪਤਾ ਲੱਗਾ ਕਿ ਉੱਥੇ ਉਹਨਾਂ ਨੇ ਇਹ ਕਿਹਾ ਕਿ ਸਾਡਾ ਨੁਕਸਾਨ ਨਹੀਂ ਹੋਇਆ। ਜਿਨ੍ਹਾਂ ਦਾ ਹੋਇਆ, ਜਿੱਥੇ ਵੀ ਜਿਹੜਾ ਵੀ ਕਿਸਾਨ ਦਾ ਨੁਕਸਾਨ ਹੋਇਆ, ਅਸੀਂ ਕਿਸੇ ਨੂੰ ਵੀ ਕਹਿ ਲਓ ਕਿ ਅੱਖੋਂ ਪਰੋਖੇ ਨਹੀਂ ਕਰਾਂਗੇ। ਜ਼ਿਆਦਾਤਰ ਸੋਥਾ, ਚੱਕ ਦੂਏ ਵਾਲਾ ਔਰ ਅੜਾਂਗ ਪਿੰਡ 'ਚ ਵੀ ਅੱਗ ਲੱਗੀ ਸੀ। ਸਾਰੇ ਮੇਰੇ ਧਿਆਨ 'ਚ ਅੜਾਂਗ ਪਿੰਡ 'ਚੋਂ ਵੀ ਇਹ ਸੁਨੇਹਾ ਆ ਗਿਆ ਸੀ ਵੀ ਨੁਕਸਾਨ ਤੋਂ ਅਸੀਂ ਬਚ ਗਏ ਹਾਂ। ਸੋ ਮੈਂ ਅੱਜ ਆਪਣੇ ਭੈਣ ਭਰਾਵਾਂ ਦੀ ਜਿੰਨੀ ਮਦਦ ਕਰ ਸਕਦੀ ਹਾਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਸੁਨੇਹਾ ਲਾਇਆ ਗਿਆ ਸੀ, ਉਹ ਅਸੀਂ ਅੱਜ ਕਰਕੇ ਜਾਵਾਂਗੇ। ਔਰ ਮੈਂ ਪਰਮਾਤਮਾ ਅੱਗੇ ਵੀ ਅਰਦਾਸ ਕਰਾਂਗੀ ਕਿ ਇਹੋ ਜਿਹੇ ਮੌਕੇ ਕਦੇ ਸਾਨੂੰ ਨਾ ਦੇਖਣੇ ਪੈਣ, ਪਰ ਜੇਕਰ ਦੇਖਣਾ ਪੈ ਗਿਆ ਤਾਂ ਅਸੀਂ ਰਲ ਕੇ ਉਹਦਾ ਸਾਹਮਣਾ ਕਰਾਂਗੇ। ਕਿਸੇ ਵੀ ਤਰ੍ਹਾਂ ਆਪਣੇ ਪਰਿਵਾਰ ਦੇ ਕਿਸੇ ਵੀ ਭੈਣ ਭਰਾ ਨੂੰ ਅਸੀਂ ਦੁੱਖ ਦੀ ਘੜੀ 'ਚ ਨਹੀਂ ਦੇਖਣ ਦੇਵਾਂਗੇ। ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ, ਪੰਜਾਬ ਸਰਕਾਰ ਤੁਹਾਡੇ ਨਾਲ ਖੜੀ ਹੈ। ਤੁਸੀਂ ਅੱਜ ਇੱਥੇ ਆਏ, ਸਾਰੇ ਜਿੰਨੇ ਦੂਜੇ ਵੀ ਆਏ ਇਸ ਦੁੱਖ ਦਾ ਸ਼ਰੀਕ ਬਣਨ, ਉਹਨਾਂ ਦਾ ਵੀ ਸਾਰਿਆਂ ਦਾ ਮੈਂ ਆਪਣਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਿਨਾਂ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੀਆਂ ਜਿਹੜੀ ਕਣਕ ਨੂੰ ਅੱਗ ਲੱਗ ਗਈ ਸੀਗੀ, ਉਹਦੇ ਸਬੰਧ ਦੇ ਵਿੱਚ ਇਕੱਤਰ ਹੋਏ ਆ। ਪ੍ਰਮਾਤਮਾ ਦਾ ਇਹ ਭਾਣਾ ਹੈ। ਸਾਨੂੰ ਪਤਾ ਲੱਗਿਆ ਸੀਗਾ ਕਈ ਪਰਿਵਾਰਾਂ ਕੋਲੇ ਉਹੀ ਖਾਣ ਜੋਗੀ ਸੀਗੀ ਤੇ ਉਹਦੇ ਤੇ ਹੀ ਘਰ ਦਾ ਗੁਜ਼ਾਰਾ ਸੀਗਾ, ਉਹ ਸਾਰੀ ਕਣਕ ਮੱਚ ਗਈ ਸੀਗੀ। ਤਾਂ ਉਸ ਟਾਈਮ ਸਾਡੇ ਮੰਤਰੀ ਸਾਹਿਬ ਜਦੋਂ ਇਹ ਮੌਕਾ ਵੇਖਣ ਵੀ ਆਏ ਸੀਗੇ, ਤਾਂ ਉਹਨਾਂ ਨੇ ਉਸ ਟਾਈਮ ਐਲਾਨ ਕੀਤਾ ਸੀਗਾ ਬਈ ਮੈਂ ਆਪਦੀ ਜਿਹੜੀ ਨਿੱਜੀ 1 ਮਹੀਨੇ ਦੀ ਤਨਖਾਹ ਜਿਹੜੀ ਜਿੰਨੇ ਵੀ ਹੋਈ, ਮੈਂ ਕਿਸਾਨ ਭਰਾਵਾਂ ਦੇ ਨਾਲ ਖੜੂੰਗੀ। ਔਰ ਸਰਕਾਰ ਵੱਲੋਂ ਵੀ ਜਿਹੜਾ ਮੁਆਵਜ਼ਾ ਤੁਹਾਨੂੰ ਮਿਲੂਗਾ, ਉਹਦੇ ਲਈ ਵੀ ਸੰਖੇਪ ਦੇ ਵਿੱਚ ਮੰਤਰੀ ਸਾਹਿਬ ਦੱਸਣਗੇ ਵੀ ਉਹ ਕੀ ਮਿਲਣ ਜਾ ਰਿਹਾ ਤੇ ਚੰਡੀਗੜ੍ਹ ਗੱਲ ਕਰਕੇ ਆਏ ਨੇ ਮੁੱਖ ਮੰਤਰੀ ਸਾਹਿਬ ਨਾਲ। ਪਰ ਅੱਜ ਅਸੀਂ ਆਪਦੇ ਤੌਰ ਤੇ, ਨਿੱਜੀ ਤੌਰ ਤੇ ਮਲੋਟ ਹਲਕੇ ਵੱਲੋਂ ਇੱਕ ਇੱਕ ਪਿੰਡ ਦੇ ਇੱਕ ਇੱਕ ਭਰਾ ਵੱਲੋਂ ਮਲੋਟ ਹਲਕੇ ਦੇ ਇੱਕ ਇੱਕ ਭਰਾ ਵੱਲੋਂ ਕੱਲ੍ਹ ਅਰਸ਼ ਨੇ ਮੈਸੇਜ ਪਾਇਆ ਸੀ ਵੀ ਆਪਾਂ ਮਦਦ ਕਰੀਏ ਉਹਨਾਂ ਸਾਰੇ ਭਰਾਵਾਂ ਦੀ, ਕਿਉਂਕਿ ਸਾਰੇ ਆਪਾਂ ਪੰਜਾਬੀ ਆ ਔਰ ਪੰਜਾਬੀ ਕਿਸੇ ਵੀ ਤਰ੍ਹਾਂ ਦੀ ਮਦਦ ਤੋਂ ਕਦੇ ਪਿੱਛੇ ਨਹੀਂ ਹਟਦੇ।
ਆਸੇ-ਪਾਸੇ ਨਗਰਾਂ ਦੇ ਸਮੁੱਚੇ ਮੋਹਤਬਰ ਸੱਜਣ ਤੇ ਨਗਰ ਵਾਸੀਓ, ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਲੱਗ ਚੁੱਕਿਆ ਕਿ ਕਿਸ ਮੰਤਵ ਵਾਸਤੇ ਅੱਜ ਇਹ ਇਕੱਠ ਕੀਤਾ ਗਿਆ ਸੀ। ਬੀਤੀ 19 ਤਰੀਕ ਨੂੰ ਆਪਣੇ ਨਗਰ ਦੇ ਵਿੱਚ ਇਹ ਭਾਣਾ ਵਰਤਿਆ। ਸੋ ਸਾਰਿਆਂ ਰਲ ਮਿਲ ਕੇ ਉਪਰਾਲਾ ਕੀਤਾ। ਨੁਕਸਾਨ ਜਿਨ੍ਹਾਂ ਦਾ ਹੋਇਆ, ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਾਡੇ ਨਗਰ ਵੱਲੋਂ ਵੀ ਕੁਝ ਸੇਵਾ ਇਕੱਠੀ ਕਰਕੇ ਉਹਨਾਂ ਵੀਰਾਂ ਨੂੰ ਪਹੁੰਚਾਈ ਜਾਵੇਗੀ। ਬਾਕੀ ਮੈਂ ਬੀਬੀ ਬਲਜੀਤ ਕੌਰ ਜੀ ਦਾ ਤੇ ਪੰਜਾਬ ਸਰਕਾਰ ਦਾ, ਆਪਣੇ ਨਗਰ ਵੱਲੋਂ, ਆਪਣੀ ਗ੍ਰਾਮ ਪੰਚਾਇਤ ਵੱਲੋਂ, ਉਹਨਾਂ ਵੀਰਾਂ ਵੱਲੋਂ ਜਿਨ੍ਹਾਂ ਦਾ ਨੁਕਸਾਨ ਹੋਇਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮੌਕੇ ਤੇ ਆ ਕੇ ਮੌਕਾ ਵੇਖ ਕੇ ਉਹਨਾਂ ਸੱਜਣਾਂ ਦਾ ਦੁੱਖ ਵੰਡਾਇਆ ਤੇ ਅੱਜ ਉਹ ਵਾਅਦੇ ਨੂੰ ਪੂਰਾ ਕਰਦੇ ਹੋਏ ਸਾਡੇ ਨਗਰ ਦੇ ਵਿੱਚ ਆਏ ਹਨ। ਉਹਨਾਂ ਦਾ ਕੋਟੀ ਕੋਟ ਧੰਨਵਾਦ ਕਰਦੇ ਹੋਏ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਕਿ ਇਸ ਯੋਗਦਾਨ ਦੇ ਵਿੱਚ ਆਪਣਾ ਹਿੱਸਾ ਪਾਇਆ ਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਕਿਸਾਨਾਂ ਦੀ ਸਰਕਾਰ ਬਾਂਹ ਫੜਦੀ ਰਹੇਗੀ ਤੇ ਸਰਕਾਰ ਜੋ ਮਦਦ ਕਰ ਰਹੀ ਹੈ, 30,000 ਰੁਪਇਆ ਬੀਬੀ ਜੀ ਵੱਲੋਂ ਅਨਾਉਂਸ ਕੀਤਾ ਗਿਆ, 18,400 ਰੁਪਇਆ ਜੋ ਪੰਜਾਬ ਸਰਕਾਰ ਵੱਲੋਂ ਪਰ ਏਕੜ ਦੇ ਹਿਸਾਬ ਦੇ ਨਾਲ ਇਹ ਮੁਆਵਜ਼ਾ ਉਹਨਾਂ ਕਿਸਾਨਾਂ ਨੂੰ ਦਿੱਤਾ ਜਾਵੇਗਾ ਜਿਨ੍ਹਾਂ ਦਾ ਕਣਕ ਦਾ ਨੁਕਸਾਨ ਹੋਇਆ। ਤੁਹਾਡਾ ਫੇਰ ਬੀਬੀ ਜੀ ਇੱਥੇ ਆਉਣ ਤੇ ਤੁਹਾਡੀ ਸਮੁੱਚੀ ਟੀਮ ਦਾ, ਪੰਜਾਬ ਸਰਕਾਰ ਦਾ ਕੋਟੀ ਕੋਟ ਧੰਨਵਾਦ ਕਰਦੇ ਹਾਂ। ਬਾਕੀ ਮੈਂ ਉਹਨਾਂ ਵੀਰਾਂ ਨੂੰ ਹੁਣ ਆਵਾਜ਼ ਮਾਰਾਂਗਾ ਜਿਨ੍ਹਾਂ ਦਾ ਕਿ ਨੁਕਸਾਨ ਹੋਇਆ ਹੈ।
ਬੋਲਦੇ ਸੀ ਮਾਈਕ ਚ ਉਹਨਾਂ ਨੂੰ।
ਭਾਈ ਗਿਆਨੀ ਆ ਜਾ, ਤੁਹਾਨੂੰ ਸੱਦਿਆ ਮੈਂ, ਤੁਸੀਂ ਨੇੜੇ ਆ ਜਾਓ ਜੀ।
ਕੀ ਕਹਿਣਾ ਚਾਹੁੰਦੇ ਨੇ? ਮਲੋਟ ਹਲਕੇ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਅੱਗ ਲੱਗੀ ਸੀ, ਅੱਗ ਕਰਕੇ ਕਾਫੀ ਕਣਕ ਦਾ ਨੁਕਸਾਨ ਹੋਇਆ। ਅੱਜ ਤੁਸੀਂ ਆਪਣੇ ਤੌਰ ਤੇ ਮੁਆਵਜ਼ਾ ਰਾਸ਼ੀ ਦੇਣ ਆਏ ਹੋ, ਕੀ ਕੀ ਕਿੰਨੀ ਕਿੰਨੀ ਰਾਸ਼ੀ?
ਦੇਖੋ ਜੀ, ਕੁਝ ਦਿਨ ਪਹਿਲਾਂ ਬੜਾ ਦਰਦਨਾਕ ਹਾਦਸਾ ਜੋ ਸਾਡੇ ਮਲੋਟ ਦੇ ਕੁਝ ਪਿੰਡਾਂ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੀ ਕਣਕ ਨੂੰ ਅੱਗ ਲੱਗੀ ਸੀ ਔਰ ਬਹੁਤੇ ਕਿਸਾਨ ਭਰਾ ਜਿਹੜੇ ਸੀ, ਉਹਨਾਂ ਦੇ ਪਰਿਵਾਰਾਂ ਦੀ ਹਾਲਤ ਵੀ ਜਿਹੜੀ ਘਰਾਂ ਦੀ ਬਹੁਤ ਨਾਜ਼ੁਕ ਸੀ। ਸੋ ਉਦੋਂ ਮੈਂ ਦੇਖਣ ਆਈ ਸੀਗੀ ਔਰ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਤਰਸਯੋਗ ਹਾਲਤ ਬਣੀ ਹੋਈ ਸੀਗੀ ਕਿ ਅਗਾਂਹ ਦਾ ਨਜ਼ਰ ਨਹੀਂ ਸੀ ਆਉਂਦਾ ਕਿ ਹੁਣ ਕੀ ਬਣੂਗਾ। ਸੋ ਮੈਂ ਉਦੋਂ ਅਨਾਉਂਸ ਵੀ ਕੀਤਾ ਸੀ ਕਿ ਮੈਂ 1 ਮਹੀਨੇ ਦੀ ਤਨਖਾਹ ਦੇਵਾਂਗੀ।
ਇਸ ਤੋਂ ਬਿਨਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੀ ਧਿਆਨ ਵਿੱਚ ਇਹ ਗੱਲ ਲਿਆਂਦੀ ਗਈ। ਸੋ ਉਹਨਾਂ ਨੇ ਇੱਕ ਤਾਂ ਜੋ ਮੁਆਵਜ਼ਾ ਬਣਦਾ ਸਾਡੇ ਕਿਸਾਨ ਭਰਾਵਾਂ ਦਾ 18,500 ਪ੍ਰਤੀ ਏਕੜ, ਉਹ ਜਲਦੀ ਪਵਾਉਣ ਦਾ ਫੈਸਲਾ ਕੀਤਾ ਕਿ ਜਲਦ ਇਹਨਾਂ ਦੇ ਸਪੁਰਦ ਕੀਤਾ ਜਾਵੇਗਾ। ਔਰ ਇਸ ਤੋਂ ਬਿਨਾਂ ਅਸੀਂ ਨਿੱਜੀ ਤੌਰ ਤੇ ਜੋ ਇਕੱਠੇ ਹੋ ਕੇ ਇਹਨਾਂ ਦੀ ਮਦਦ ਕੀਤੀ, ਅੱਜ ਅਸੀਂ 30-30 ਹਜ਼ਾਰ ਰੁਪਈਆ ਮਾਲੀ ਮਦਦ ਇੱਕ ਕਿਸਾਨ ਭਰਾ ਨੂੰ, ਔਰ ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੇ ਹੀ ਲਈ ਹੈ, ਬਾਕੀਆਂ ਨੂੰ ਜਿਨ੍ਹਾਂ ਨੂੰ ਨਹੀਂ ਲੋੜ ਸੀ, ਕਿਉਂਕਿ ਪਿੰਡ ਦੀ ਕਮੇਟੀ ਵੱਲੋਂ ਵੀ ਹੈਲਪ ਕੀਤੀ ਗਈ ਆ, ਸੋ ਉਹਨਾਂ ਨੇ ਇਨਕਾਰ ਵੀ ਕੀਤਾ। ਸੋ ਅਸੀਂ 30-30 ਹਜ਼ਾਰ ਇੱਕ ਕਿਸਾਨ ਭਰਾ ਨੂੰ ਕੈਸ਼ ਦੇ ਤੌਰ ਤੇ ਇਮੀਡੀਏਟ ਹੈਲਪ ਕੀਤੀ ਹੈ ਔਰ ਇਸ ਤੋਂ ਬਿਨਾਂ 12 ਮਣ ਕਣਕ ਇੱਕ ਪਰਿਵਾਰ ਨੂੰ ਦਿੱਤੀ ਗਈ ਹੈ ਤਾਂ ਕਿ ਇੱਕ ਸਾਲ ਦਾ ਉਹਨਾਂ ਦਾ ਕੋਟਾ ਜਿਹੜਾ ਪਰਿਵਾਰ ਵਾਸਤੇ ਦਿੱਤਾ ਜਾਵੇ ਔਰ ਇਸ ਤੋਂ ਬਿਨਾਂ ਤੂੜੀ ਦੀ ਹੈਲਪ ਕੀਤੀ ਗਈ। ਸੋ ਮੈਂ ਕਹਿਣ ਦਾ ਮਤਲਬ ਇਹ ਹੈ ਕਿ ਜੋ ਵੀ ਪੰਜਾਬ ਸਰਕਾਰ ਵੱਲੋਂ ਇਮੀਡੀਏਟ ਹੈਲਪ ਹੋ ਸਕਦੀ ਸੀ, ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਦੁਬਾਰਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਦੇ ਨਾਲ ਇੱਕ ਤਰ੍ਹਾਂ ਨਾਲ ਹੌਸਲਾ ਹੋ ਜਾਂਦਾ ਕਿ ਚਲੋ ਕੁਛ ਨਾ ਕੁਛ ਸਾਡੇ ਕੋਲ ਹੈ। ਸੋ ਮੈਨੂੰ ਲੱਗਦਾ ਕਿ ਇਹਨਾਂ ਨਾਲ ਉਹਨਾਂ ਨੇ ਸਾਡੇ ਨਾਲ ਵੀ ਬਹੁਤ ਧੰਨਵਾਦੀ ਵਾਲਾ ਇੱਕ ਜਿਹੜਾ ਰਵੱਈਆ ਦਿਖਾਇਆ।
ਪਰ ਜੇ ਪੰਜਾਬ ਸਰਕਾਰ ਤੁਸੀਂ ਗੱਲ ਕਰ ਰਹੇ ਹੋ ਮੁਆਵਜ਼ਾ ਰਾਸ਼ੀ ਜਾਰੀ ਕਰੇ, ਕਿਸ ਤਰ੍ਹਾਂ ਦੀਆਂ ਗਰਦੌਰੀਆਂ ਕੀਤੀਆਂ ਜਾ ਰਹੀਆਂ ਹੈਗੀਆਂ, ਕਦੋਂ ਕਿੰਨੇ ਸਮੇਂ ਤੱਕ ਜਿਹੜਾ ਮੁਆਵਜ਼ਾ ਰਾਸ਼ੀ ਜਾਰੀ?
ਅਸੀਂ ਉਸੇ ਦਿਨ ਹੀ, ਕਿਉਂਕਿ ਮੈਂ ਉਦੋਂ ਮੌਕੇ ਤੇ ਹੀ ਪਹੁੰਚ ਗਈ ਸੀ ਔਰ ਇਮੀਡੀਏਟਲੀ ਐਸਡੀਐਮ ਨੂੰ ਬੁਲਾਇਆ ਸੀ ਕਿ ਗਰਦੌਰੀ ਜਿਹੜੀ ਆ ਉਹ ਬਹੁਤ ਜਲਦੀ ਔਰ ਛੇਤੀ ਰਿਪੋਰਟ ਭੇਜੀ ਜਾਵੇ। ਡੀਸੀ ਸਾਹਿਬ ਨੂੰ ਵੀ ਮੈਂ ਕਿਹਾ ਹੋਇਆ, ਜ਼ਿਆਦਾ ਸਮਾਂ ਨਹੀਂ ਲਾਵਾਂਗੇ, ਕਿਉਂਕਿ ਪਹਿਲੇ ਤਜਰਬੇ ਆ ਕਿ ਕਈ ਵਾਰੀ ਗਰਦੌਰੀਆਂ ਦੇ ਚੱਕਰਾਂ 'ਚ ਕਈ ਵਾਰੀ ਥੱਲੇ ਵਾਲੇ ਜਿਹੜੇ ਅਧਿਕਾਰੀ ਆ ਉਹ ਬਹੁਤ ਸਮਾਂ ਲਾ ਦਿੰਦੇ ਆ। ਸੋ ਬਹੁਤ ਜਲਦੀ ਅਸੀਂ ਜਿਹੜਾ ਇਹ ਕੰਮ ਨੂੰ ਸਿਰੇ ਚਾੜ੍ਹ ਦਾਂਗੇ।
ਸਰਵੇ ਦੇ ਮੁਤਾਬਕ ਪੂਰੇ ਮਲੋਟ ਬਲਾਕ ਦੇ ਵਿੱਚ ਕਿੰਨੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਪ੍ਰਭਾਵਿਤ ਹੋਏ ਕਿਸਾਨ ਜਿਹੜੇ ਹੈਗੇ?
ਮੇਰੇ ਹਲਕੇ ਦੇ ਵਿੱਚ ਤਕਰੀਬਨ 4-5 ਪਿੰਡਾਂ 'ਚ ਅੱਗ ਲੱਗੀ ਸੀ। ਉਹਦੇ 'ਚ ਜ਼ਿਆਦਾ ਕਿਸਾਨ ਸਾਡੇ ਸੋਥਾ ਤੇ ਚੱਕ ਦੂਹੇ ਵਾਲੇ ਦੇ ਪ੍ਰਭਾਵਿਤ ਹੋਏ ਸੀ ਔਰ ਇਸ ਤੋਂ ਬਿਨਾਂ ਥੇੜੀ, ਫਕਰਸਰ, ਉੜਾਂਗ ਪਿੰਡ 'ਚ ਵੀ ਲੱਗੀ, ਪਰ ਉੱਥੇ ਬਚਾਅ ਹੋ ਗਿਆ। ਪਰ ਮੈਂ ਅੱਜ ਵੀ ਉਹੀ ਗੱਲ ਕਰਾਂਗੀ ਕਿ ਕਿਸੇ ਵੀ ਪਰਿਵਾਰ ਨੂੰ, ਕਿਸੇ ਵੀ ਕਿਸਾਨ ਨੂੰ ਅਗਰ ਕੋਈ ਨੁਕਸਾਨ ਪਹੁੰਚਿਆ ਤਾਂ ਅਸੀਂ ਉਹਦੇ ਘਰ ਤੱਕ ਜਾਵਾਂਗੇ, ਉਹਦੀ ਮਦਦ ਕਰਾਂਗੇ। ਉਹ ਆ ਕੇ ਕਦੋਂ ਵੀ ਦੱਸ ਸਕਦਾ ਸਾਨੂੰ।
ਸਤਨਾਮ ਸਿੰਘ ਜੀ।
ਕਿੰਨੇ ਕੁ ਜਿਹੜੀ ਕਣਕ ਦਾ ਤੁਹਾਡੇ ਪਿੰਡ ਦਾ ਰਕਬਾ ਜਿਹੜਾ ਸੜਿਆ ਸੀ ਤੇ ਅੱਜ ਮੰਤਰੀ ਸਾਹਿਬ ਵੀ ਆਏ ਨੇ, ਉਹਨਾਂ ਨੇ ਚੈੱਕ ਵੀ ਵੰਡੇ ਨੇ ਤੇ ਨਗਦ ਰਾਸ਼ੀ ਵੀ ਜਿਹੜੀ ਹੈਗੀ ਆ, ਆਪਣੇ ਵੱਲੋਂ ਜਿਹੜੀ ਹੈ ਸਹਾਇਤਾ ਵਾਸਤੇ ਦਿੱਤੀ ਹੈ।
ਹਾਂਜੀ, ਸਾਡੇ ਪਿੰਡ ਦਾ ਲਗਭਗ 37-38 ਕਿੱਲੇ ਰਕਬਾ ਸੜਿਆ ਸੀਗਾ ਜੀ। ਉਹਦੇ ਵਾਸਤੇ ਮੰਤਰੀ ਸਾਹਿਬ ਉਸ ਦਿਨ ਮੌਕੇ ਤੇ ਆਏ ਸੀ। ਉਹ ਵਾਅਦਾ ਕਰਕੇ ਗਏ ਸੀ ਲੋਕਾਂ ਨਾਲ ਵੀ ਅਸੀਂ ਤੁਹਾਡੀ ਵੱਧ ਤੋਂ ਵੱਧ ਹੈਲਪ ਕਰਾਂਗੇ। ਉਹਨਾਂ ਨੇ ਆਪਦੇ ਲੈਵਲ ਤੇ ਲਗਭਗ 30,000 ਰੁਪਏ ਪਰ ਪਰਸਨ ਹਰ ਇੱਕ ਬੰਦੇ ਨੂੰ ਤੇ 12 ਮਣ ਕਣਕ ਅੱਜ ਸਹਾਇਤਾ ਵਜੋਂ ਦਿੱਤੀ ਹੈ।
ਤੇ ਨਾਲ ਉਹਨਾਂ ਨੇ ਵਾਅਦਾ ਕੀਤਾ ਲੋਕਾਂ ਨਾਲ ਵੀ ਤੁਹਾਨੂੰ ਅਸੀਂ ਜਿਹੜਾ ਸਰਕਾਰ, ਪੰਜਾਬ ਸਰਕਾਰ ਤੋਂ 18,400 ਰੁਪਏ ਬਣਦਾ ਮੁਆਵਜ਼ਾ ਉਹ ਜਲਦੀ ਦਵਾਵਾਂਗੇ। ਅਸੀਂ ਇਹਨਾਂ ਕਾਰਜਾਂ ਵਾਸਤੇ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਡਾਕਟਰ ਬਲਜੀਤ ਕੌਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੰਨਾ ਜਲਦੀ ਉਹਨਾਂ ਦਾ ਆਉਣਾ ਤੇ ਨਾਲ ਲੋਕਾਂ ਦੀ ਹੈਲਪ ਵਾਸਤੇ ਵੀ ਜਲਦੀ ਦੁਬਾਰਾ ਆਉਣਾ।
ਕਿਵੇਂ ਦੇਖਦੇ ਹੋ ਜਿਹੜਾ ਕਿ ਮੰਤਰੀ ਸਾਹਿਬਾਂ ਨੇ ਤੁਹਾਨੂੰ ਅੱਜ ਮੌਕੇ ਤੇ ਜੇ ਕਹਿ ਦਈਏ ਜੇ ਵਾਅਦਾ ਕੀਤਾ ਸੀਗਾ, 30,000 ਰੁਪਏ ਦੀ ਨਕਦ ਰਾਸ਼ੀ ਜਿਹੜੇ ਤੁਹਾਡੇ ਪਿੰਡ ਦੇ ਲੋਕਾਂ ਨੂੰ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ? ਪਿਛਲੇ ਸਰਕਾਰਾਂ ਦੌਰਾਨ ਵੀ ਇਸ ਤਰ੍ਹਾਂ ਦੇ ਅੱਗ ਉਹਨਾਂ ਦੇ ਸਰਕਾਰ ਦਾ ਹੁੰਦੇ ਰਹਿੰਦੇ ਅਕਸਰ ਜਾਂ ਇਸ ਤਰ੍ਹਾਂ ਨੂੰ ਅੱਗ
ਨਹੀਂ ਜੀ, ਜਿਹੜੇ ਪਿਛਲੇ ਸਰਕਾਰਾਂ ਦੌਰਾਨ ਹੁੰਦੇ ਰਹੇ ਆ, ਉਹਨਾਂ ਦੇ ਮੁਆਵਜ਼ੇ ਬਹੁਤ ਘੱਟ ਮਿਲੇ ਆ। ਜੇ ਮਿਲੇ ਆ ਤਾਂ ਉਹ ਕਿਸੇ ਗਲਤ ਤਰੀਕਿਆਂ ਨਾਲ ਜਿਨ੍ਹਾਂ ਲੋਕਾਂ ਦਾ ਨੁਕਸਾਨ ਨਹੀਂ ਹੋਇਆ ਉਹ ਲੈਂਦੇ ਰਹੇ ਆ ਤੇ ਲੋੜਵੰਦ ਲੋਕ ਮੁਆਵਜ਼ੇ ਤੋਂ ਵਾਂਝੇ ਰਹਿੰਦੇ ਰਹੇ ਆ। ਸਿਰਫ ਤੇ ਸਿਰਫ ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਨ੍ਹਾਂ ਨੇ ਇੰਨਾ ਜਲਦੀ ਤੇ ਇੰਨੇ ਸੁਚੱਜੇ ਢੰਗ ਨਾਲ, ਕੋਈ ਵੀ ਗਲਤ ਬੰਦੇ ਦਾ ਨਾਂ ਨਹੀਂ ਹੈਗਾ ਵਿੱਚ, ਜਿਹੜਾ ਖਰਾਬੇ ਵਾਸਤੇ ਲਿਖਿਆ ਗਿਆ ਰਕਬਾ ਨਾ, ਉਹ 'ਚ ਇੱਕ ਵੀ ਆਦਮੀ ਨਹੀਂ ਹੈਗਾ ਜਿਹੜਾ ਗਲਤ ਲਿਖਿਆ ਗਿਆ ਹੋਵੇ। ਓਨਾ ਹੀ ਰਕਬਾ ਤੇ ਲੋੜਵੰਦ ਇਨਸਾਨ ਉਹੀ ਮਤਲਬ ਉਹ ਕੀਤੇ ਹੈਗੇ ਆ।
ਕੁਝ ਕਿਸਾਨਾਂ ਨੇ ਜਿਹੜਾ ਉਹ ਪੈਸੇ ਨਹੀਂ ਵੀ ਲਏ ਜਿਨ੍ਹਾਂ ਦਾ ਸਰਦਾ ਸੀਗਾ ਵੀ ਸਾਨੂੰ ਲੋੜ ਨਹੀਂ ਹੈ।
ਹਾਂਜੀ, ਕੁਝ ਕਿਸਾਨ ਜਿਨ੍ਹਾਂ ਕੋਲੇ ਠੀਕ ਸੀਗੇ ਸਾਧਨ, ਮਤਲਬ ਉਹਨਾਂ ਨੇ, ਸਾਡੇ ਧਨੋਆ ਪਰਿਵਾਰ ਹੈਗਾ, ਉਹ ਮੁੰਡਾ ਜੌਬ ਕਰਦਾ ਹੈ, ਉਹਦੀ ਮਿਸਿਸ ਵੀ ਜੌਬ ਕਰਦੀ ਹੈ, ਉਹਨਾਂ ਨੇ ਹੈਲਪ ਨਹੀਂ ਲਈ। ਉਹ ਕਹਿੰਦੇ ਜਿਹੜੇ ਲੋੜਵੰਦ ਹੈਗੇ ਆ ਉਹਨਾਂ ਨੂੰ ਦਿੱਤੀ ਜਾਵੇ। ਕੁਝ ਕਿਸਾਨ ਕਣਕ ਸਿਰਫ ਉਹਨਾਂ ਹੀ ਕਿਸਾਨਾਂ ਨੇ ਲਈ ਹੈ ਜਿਨ੍ਹਾਂ ਕੋਲੇ ਕਣਕ ਨਹੀਂ ਬਚੀ ਸੀ, ਜਿੰਨਾ ਰਕਬਾ ਸੀ ਸਾਰਾ ਹੀ ਸੜ ਗਿਆ ਸੀ। ਜਿਨ੍ਹਾਂ ਕੋਲੇ ਕੁਛ ਨਾ ਕੁਛ ਰਕਬਾ ਬਚਿਆ ਸੀ, ਉਹਨਾਂ ਵਿੱਚੋਂ ਕਿਸੇ ਵੀ ਕਿਸਾਨ ਨੇ ਕਣਕ ਨਹੀਂ ਲਈ।
ਕੀ ਸਰਕਾਰ ਇਹੋ ਜਿਹੇ ਉਪਰਾਲੇ ਹੋਰ ਕਰ ਸਕਦੀ ਹੈ ਕਿ ਹਰ ਸਾਲ ਜਿਹੜੀ ਕਣਕਾਂ ਨੂੰ ਜਿਹੜੀ ਅੱਗ ਲੱਗਦੀ ਹੈ, ਕਿਸ ਤਰ੍ਹਾਂ ਦੀ ਸਰਕਾਰ ਜਿਹੜੀ ਉਪਰਾਲੇ
ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਜੀ, ਇੱਕ ਛੋਟਾ ਜਿਹਾ ਉਪਰਾਲਾ ਹੈਗਾ, ਹਰ ਇੱਕ ਪਿੰਡ ਨੂੰ ਇੱਕ ਟੈਂਕੀ ਮੁਹੱਈਆ ਕਰਾਈ ਜਾਵੇ, ਜਿਹੜੀ ਟੈਂਕੀ ਤੇ ਇੰਜਨ ਫਿੱਟ ਹੋਵੇ। ਫਾਇਰ ਬ੍ਰਿਗੇਡ ਆਉਣ 'ਚ ਬਹੁਤ ਸਮਾਂ ਲੱਗ ਜਾਂਦਾ ਹੈ। ਉਹ ਲਗਭਗ ਜਿਹੜੇ ਪਿੰਡਾਂ 'ਚ ਬਣੀਆਂ ਹੋਈਆਂ ਹੈਗੀਆਂ, ਉਹਨੇ ਫਾਇਰ ਬ੍ਰਿਗੇਡ ਦਾ ਹੀ ਕੰਮ ਕੀਤਾ। ਲੋਕਾਂ ਦਾ ਨਿੱਜੀ ਸਾਧਨ ਹੈ, ਲੋਕ ਉਹਨੂੰ ਜਦੋਂ ਲੋੜ ਪਵੇ ਵਰਤ ਸਕਦੇ ਆ। ਉਹ ਕੋਈ ਬਹੁਤਾ ਲੰਮਾ ਨਹੀਂ ਹੈਗਾ, ਥੋੜੇ ਪੈਸਿਆਂ ਦਾ ਪ੍ਰੋਜੈਕਟ ਹੈ, 3 ਲੱਖ ਦਾ ਮੇਰੇ ਖਿਆਲ 'ਚ ਪ੍ਰੋਜੈਕਟ ਹੈਗਾ ਸਾਰਾ।
ਯਾਰ, ਇਹ ਗੱਲ ਸੁਣ, ਦਰਖਾਸਤ ਨਾ ਹੋਵੇ ਬਈ ਤਾਂ ਕਰੂਗਾ ਉਹ।
ਮੈਂ ਕਿਹਾ ਕਿੰਨੇ ਜਿਨ੍ਹਾਂ ਨੂੰ ਇਹ ਰਾਸ਼ੀ ਤੇ ਜੇ ਨਕਦ ਰਾਸ਼ੀ
ਨਹੀਂ ਕਰਨਾ।
11 ਪਰਸਨ ਸੀ ਜੀ ਉਹ ਸਾਰੇ। ਹਾਂਜੀ, ਟੋਟਲ 11 ਲੋਕਾਂ ਦਾ ਲਾਸ ਹੋਇਆ, ਉਹਨੂੰ ਇੱਕ ਨੇ ਲਈ ਨਹੀਂ, 10 ਬੰਦਿਆਂ ਨੂੰ ਮਿਲੀ ਹੈ। ਹਾਂਜੀ, ਹਾਂ।